So hello guys, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦੇ ਨਾਮ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਤੇ ਬਹੁਤ ਜ਼ਿਆਦਾ ਤੁਸੀਂ ਸਾਡੇ ਚੈਨਲ ਨੂੰ ਪਿਆਰ ਦੇ ਰਹੇ ਹੋ। So thank you so much comment ਕਰਨ ਲਈ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਤੇ ਅੱਜ ਦੀ ਵੀਡੀਓ ਆ ਕਿ ਆਪਾਂ ਮੂੰਗੀ ਦੀ ਦਾਲ ਦਾ ਬਣਾਵਾਂਗੇ ਹਲਵਾ ਤੇ ਉਹ ਕਿਵੇਂ ਬਣਾਵਾਂਗੇ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ ਤੇ ਐਂਡ ਤੱਕ ਵੀਡੀਓ ਦੇਖਿਓ, ਤੁਹਾਨੂੰ ਸਾਰਾ ਹੀ ਪਤਾ ਚੱਲ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਜੀ ਵੀਡੀਓ। ਸੋ ਇਹ ਮੂੰਗੀ ਦੀ ਦਾਲ ਮੈਂ ਲਈ ਹੈ। ਸੋ ਇਹ ਕਟੋਰੀ ਮੈਂ ਇੱਕ ਕਟੋਰੀ ਮੈਂ ਮੂੰਗੀ ਦੀ ਦਾਲ ਦੀ ਲਈ ਹੈ। ਸੋ ਇਹਨੂੰ ਆਪਾਂ ਕੀ ਕਰਾਂਗੇ, ਇਹਨੂੰ ਅਸੀਂ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ, ਸੋ ਇਹ ਅਸੀਂ ਪਾਣੀ ਲੈ ਲਿਆ ਡੂੰਘੇ ਦੇ ਵਿੱਚ। ਸੋ ਇਹਨੂੰ ਆਪਾਂ ਇਹਦੇ ਵਿੱਚ ਧੋ ਲਾਂਗੇ, ਸੋ ਸਾਫ਼ ਕਰ ਲਾਂਗੇ ਇਹਨੂੰ ਤੇ ਜ਼ਿਆਦਾ ਚਿਰ ਟਾਈਮ ਨਹੀਂ ਰੱਖਣਾ ਹੈਗਾ, ਆਪਾਂ ਉਸੇ ਟਾਈਮ ਇਹਨੂੰ ਧੋ ਕੇ ਤੇ ਕੱਢ ਲੈਣੀ ਹੈ। ਤੇ ਇਹਨੂੰ ਸੋ ਇੱਥੇ ਹੁਣ ਆਪਾਂ ਇੱਕ ਥਾਲੀ ਦੇ ਵਿੱਚ ਇਹਨੂੰ ਪੁਣ ਲਿਆ ਹੈ, ਪਾਣੀ ਇਹਦਾ ਸਾਰਾ ਕੱਢ ਦਿੱਤਾ ਹੈ ਤੇ ਇਹਨੂੰ ਆਪਾਂ ਦਾਲ ਨੂੰ ਅਲੱਗ ਕਰ ਲਿਆ ਹੈ। ਸੋ ਆਪਾਂ ਇੱਥੇ ਇੱਕ ਸਾਈਡ ਤੇ ਰੱਖੀ ਹੋਈ ਹੈ ਕੜਾਹੀ। ਸੋ ਆਪਾਂ ਗੈਸ ਤੇ ਰੱਖੀ ਹੈ ਕੜਾਹੀ ਤੇ ਇਹਦੇ ਵਿੱਚ ਆਪਾਂ ਪਾਵਾਂਗੇ। ਹੁਣ ਅਸੀਂ ਗੈਸ ਤੇ ਰੱਖ ਦਿੱਤੀ ਹੈ ਕੜਾਹੀ ਤੇ ਇਹਨੂੰ ਆਪਾਂ ਗੈਸ ਨੂੰ ਚਾਲੂ ਕਰ ਦਾਂਗੇ। ਤੇ ਆਪਾਂ ਇਸ ਕੜਾਹੀ ਦੇ ਵਿੱਚ ਕੋਈ ਘਿਓ ਕੁਛ ਨਹੀਂ ਪਾਉਣਾ ਹੈਗਾ, ਪਹਿਲਾਂ ਆਪਾਂ ਇਹਨੂੰ ਭੁੰਨਣਾ ਹੈ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਅਗਾੜੀ ਦਾ ਪ੍ਰੋਸੈਸ ਦੱਸਾਂਗੇ। ਸੋ ਇਸ ਦਾਲ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਦਾਂਗੇ ਜੀ। ਤੁਸੀਂ ਆਪਣੇ ਅਕੋਰਡਿੰਗ ਦਾਲ ਲੈ ਸਕਦੇ ਹੋ ਜਿੰਨਾ ਵੀ ਤੁਸੀਂ ਹਨਾ ਬਣਾਉਣਾ ਹੋਵੇ, ਤੇ ਮੈਂ ਤਾਂ ਇੱਕ ਕਟੋਰੀ ਲਈ ਹੋਈ ਆ। ਤੁਸੀਂ ਜ਼ਿਆਦਾ ਤਾਂ ਵੈਸੇ ਦਾਲ ਵਗੈਰਾ ਬਣਾਉਂਦਾ ਲੋਕ ਹਨਾ ਦਾਲ ਹੀ ਬਣਾਉਂਦੇ ਆ ਹਨਾ, ਪਰ ਕਿਸੇ ਨੂੰ ਹਨਾ ਜੇ ਪਸੰਦ ਆ ਜੇ ਮੂੰਗੀ ਦਾ ਕੜਾਹ ਤੇ ਬਹੁਤ ਮੂੰਗੀ ਦਾ ਹਲਵਾ ਤੇ ਬਹੁਤ ਟੇਸਟੀ ਬਣਦਾ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸੋ ਆਪਾਂ ਇਹਨੂੰ ਆਸਤਾ ਆਸਤਾ ਜੀ ਭੁੰਨਾਂਗੇ, ਜਦੋਂ ਇਹ ਕ੍ਰਿਸਪੀ ਜਿਹੀ ਹੋ ਜੂਗੀ ਤੇ ਫਿਰ ਇਹਨੂੰ ਆਪਾਂ ਨੀਚੇ ਲਾਹ ਦਾਂਗੇ ਜੀ। ਸੋ ਆਪਾਂ ਇਹਦਾ ਪਾਣੀ ਸੁਕਾਉਣਾ ਹੈ, ਜਿਹੜਾ ਨਾਰਮਲ ਥੋੜ੍ਹਾ ਬਹੁਤਾ ਵੀ ਪਾਣੀ ਹੁੰਦਾ ਜਦੋਂ ਆਪਾਂ ਛਾਣ ਲੈਂਦੇ ਹਾਂ। ਤੇ ਸੋ ਆਪਾਂ ਇਹਨੂੰ ਸੇਕ ਲਵਾ ਕੇ ਉਸ ਤੋਂ ਬਾਅਦ ਠੰਡੀ ਕਰਕੇ ਅਗਲਾ ਪ੍ਰੋਸੈਸ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਵੇਂ ਹਲਵਾ ਬਣਾਉਣਾ ਹੈ। ਸੋ ਆਪਾਂ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਤੁਸੀਂ ਦੇਖਿਓ ਕਿੰਨਾ ਟੇਸਟੀ ਬਣਦਾ ਹੈ ਮੂੰਗੀ ਦਾ ਹਲਵਾ। ਸੋ ਤੁਸੀਂ ਚੰਗੀ ਤਰ੍ਹਾਂ ਭੁੰਨ ਲੈਣੀ ਮੂੰਗੀ, ਉਸ ਤੋਂ ਬਾਅਦ ਤੁਸੀਂ ਹਲਵਾ ਬਣਾਉਣਾ ਸਟਾਰਟ ਕਰਨਾ ਹੈ। 5-10 ਮਿੰਟ ਤੁਸੀਂ ਇਹਨੂੰ ਪਕਾਉਂਦੇ ਰਹਿਣਾ ਹੈ। ਜਦੋਂ ਇਹ ਚਿਪਕਣੋਂ ਹਟ ਜੂਗੀ, ਜਿਵੇਂ ਆ ਕੜਾਹੀ ਦੇ ਨਾਲ ਚਿਪਕ ਜਾਂਦੀ ਹੈ, ਚਿਪਕਣੋਂ ਹਟ ਜੂਗੀ ਤੇ ਤੁਸੀਂ ਇਹਨੂੰ ਉਤਾਰ ਲੈਣਾ ਹੈ।
ਸੋ ਮੁੰਗੀ ਦੀ ਦਾਲ ਗਈ ਹੈ ਭੁੱਜ ਤੇ ਹੁਣ ਇਹਨੂੰ ਆਪਾਂ ਥੱਲੇ ਉਤਾਰ ਲਾਂਗੇ, ਇੱਕ ਥਾਲੀ 'ਚ ਕੱਢ ਦਾਂਗੇ। ਸੋ ਇਹਨੂੰ ਥੋੜਾ ਆਪਾਂ ਇਹਨੂੰ ਠੰਡਾ ਕਰ ਲਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਅਗਲਾ ਪ੍ਰੋਸੈਸ। ਸੋ ਇਹਨੂੰ ਠੰਡਾ ਕਰਨ ਲਈ ਆਪਾਂ ਇੱਦਾਂ ਇੱਦਾਂ ਥੋੜਾ ਕਰ ਲਾਂਗੇ। ਸੋ ਇਹਨੂੰ ਠੰਡਾ ਕਰਨਾ ਹੈ ਆਪਾਂ ਥੋੜੀ। ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾਵਾਂਗੇ, ਇਹਦਾ ਪਾਊਡਰ ਬਣਾਵਾਂਗੇ ਆਪਾਂ। ਸੋ ਹੁਣ ਤੁਸੀਂ ਦੇਖੋ, ਮਿਕਸੀ ਦੇ ਵਿੱਚ ਇਦਾਂ ਗ੍ਰਾਈਂਡ ਕਰ ਲੋਗੇ ਤੁਸੀਂ ਚੰਗੀ ਤਰ੍ਹਾਂ, ਬਹੁਤ ਵਧੀਆ ਪਾਊਡਰ ਬਣ ਜਾਂਦਾ ਹੈ। ਸੋ ਹੁਣ ਆਪਾਂ ਕੜਾਈ ਰੱਖ ਦਾਂਗੇ ਗੈਸ ਤੇ। ਇਹਦੇ ਵਿੱਚ ਆਪਾਂ ਪਾਵਾਂਗੇ ਡਾਲਟਾ ਘਿਓ। ਤੁਸੀਂ ਇਹਦੀ ਜਗ੍ਹਾ ਤੇ ਦੇਸੀ ਘਿਓ ਇਸਤੇਮਾਲ ਕਰ ਸਕਦੇ ਹੋ। ਫਿਲਹਾਲ ਤਾਂ ਮੇਰੇ ਕੋਲ ਇਸ ਟਾਈਮ ਨਹੀਂ ਹੈਗਾ ਘਿਓ, ਤੇ ਵੈਸੇ ਵੀ ਮੇਰਾ ਬੇਟਾ ਮੰਗ ਰਿਹਾ ਸੀ ਇਹ ਕੜਾਹ ਤੇ ਹਲਵਾ, ਤੇ ਇਸ ਕਰਕੇ ਮੈਨੂੰ ਫਿਰ ਐਮਰਜੈਂਸੀ ਛੇਤੀ ਬਣਾਉਣਾ ਪਿਆ। ਤੇ ਮੈਂ ਹੁਣ ਇਹਦੇ ਵਿੱਚ ਡਾਲਟਾ ਘਿਓ ਹੀ ਪਾਵਾਂਗੀ। ਸੋ ਇਹਨੂੰ ਆਪਾਂ ਗਰਮ ਹੋਣ ਦੇਵਾਂਗੇ ਪਹਿਲਾਂ ਘਿਓ ਨੂੰ। ਉਸ ਤੋਂ ਬਾਅਦ ਆਪਾਂ ਇਹ ਮੂੰਗੀ ਦਾ ਜਿਹੜਾ ਆਪਾਂ ਆਟਾ ਬਣਾਇਆ ਹੈ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓ। ਬਹੁਤ ਟੇਸਟੀ ਬਣਦਾ ਤੇ ਬਹੁਤ ਜਮੀ ਤੇ ਬਹੁਤ ਟੇਸਟੀ ਬਣਦਾ ਹੈ। ਸੋ ਤੁਸੀਂ ਦੇਖਦੇ ਰਹੋ। ਤੇ ਉਹ ਤੁਹਾਡੀ ਮਰਜ਼ੀ ਆ, ਕੋਈ ਡਰਾਈ ਫਰੂਟ ਵਗੈਰਾ ਪਾਉਣਾ ਹੋਵੇ ਤਾਂ ਤੁਸੀਂ ਪਾ ਸਕਦੇ ਹੋ। ਵੈਸੇ ਮੈਨੂੰ ਨਹੀਂ ਪਸੰਦ ਹੈਗਾ ਜ਼ਿਆਦਾ, ਇਸ ਕਰਕੇ ਆਪਾਂ ਨਹੀਂ ਪਾਉਂਦੇ ਹੈਗੇ। ਤੇ ਹੁਣ ਇਹਦੇ ਵਿੱਚ ਪਾਵਾਂਗੇ 2 ਚਮਚ ਵੇਸਣ ਦੇ। 2 ਚਮਚੇ ਆਪਾਂ ਵੇਸਣ ਦੇ ਪਾਉਣੇ, ਜ਼ਿਆਦਾ ਨਹੀਂ ਪਾਉਣੇ। ਤੇ ਆਪਾਂ ਵਿੱਚ ਪਾ ਦਾਂਗੇ ਮੂੰਗੀ ਭੁੱਜੀ ਹੋਈ।
ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਸੋ ਆਪਾਂ ਭੁੰਨ ਲਾਂਗੇ ਇਹਨੂੰ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਤੁਸੀਂ ਹਿਲਾਈ ਜਾਣਾ ਇਹਨੂੰ ਤਾਂ ਕਿ ਥੱਲੇ ਨਾ ਲੱਗੇ। ਹੁਣ ਆਪਾਂ ਹਿਲਾਈ ਜਾਣਾ ਕਿ ਬਿਲਕੁਲ ਵੀ ਥੱਲੇ ਨਹੀਂ ਲੱਗਣ ਦੇਣਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਵਾਈਟ ਸ਼ੂਗਰ। ਤੁਸੀਂ ਚਾਹੋ ਤੇ ਹੋਰ ਵੀ ਸ਼ੱਕਰ ਵੀ ਪਾ ਸਕਦੇ ਹੋ, ਬਲੈਕ ਸ਼ੂਗਰ ਵੀ ਪਾ ਸਕਦੇ ਹੋ। ਮੈਂ ਇਹਦੇ ਵਿੱਚ ਪਾਈ ਹੈ ਅੱਧੀ ਕਟੋਰੀ ਸ਼ੂਗਰ ਦੀ। ਇਹਦੇ ਵਿੱਚ ਅਸੀਂ ਪਾਵਾਂਗੇ ਇੱਕ ਗਲਾਸੀ ਦੁੱਧ ਦੀ। ਸੋ ਬਹੁਤ ਟੇਸਟੀ ਬਣਦਾ ਹੈ, ਤੁਸੀਂ ਜ਼ਰੂਰ ਟਰਾਈ ਕਰਿਓ। ਸੋ ਗੈਸ ਸਲਿਮ ਕਰ ਲੈਣਾ, ਬਹੁਤਾ ਤੇਜ਼ ਗੈਸ ਤੇ ਨਹੀਂ ਬਣਾਉਣਾ ਹੈਗਾ। ਸੋ ਤੁਸੀਂ ਕਰੀਬ ਤੋਂ ਵੇਖੋ। ਬਹੁਤ ਟੇਸਟੀ ਬਣ। ਹੁਣ ਅਸੀਂ ਗੈਸ ਕਰ ਦਾਂਗੇ ਬੰਦ। ਹੁਣ ਆਪਾਂ ਤੁਹਾਨੂੰ ਇੱਕ ਕੌਲੀ ਦੇ ਵਿੱਚ ਪਾ ਕੇ ਦੱਸਦੇ ਹਾਂ ਜੀ।
ਦੇਖੋ, ਬਹੁਤ ਜ਼ਿਆਦਾ ਯਮੀ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ। ਸੋ ਗਾਇਸ, ਆਪਾਂ ਤੁਹਾਨੂੰ ਹਲਵੇ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਮੂੰਗੀ ਦਾ ਹਲਵਾ ਆਪਾਂ ਕਿਵੇਂ ਬਣਾ ਸਕਦੇ ਹਾਂ ਘਰ ਦੇ ਵਿੱਚ ਹੀ, ਬਹੁਤ ਟੇਸਟੀ ਬਣਦਾ ਹੈ ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਸੋ ਇਹ ਹੈਗਾ ਹੈ ਮੂੰਗੀ ਦਾ ਹਲਵਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣਿਆ ਹੈ ਤੇ ਜਿਹੜਾ ਵੀ ਖਾਊਗਾ ਉਂਗਲੀਆਂ ਚੱਟਦਾ ਰਹਿ ਜਾਊਗਾ। ਤੇ ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਅੱਜ ਦੀ ਰੈਸਿਪੀ ਕਿਵੇਂ ਦੀ ਲੱਗੀ ਆ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਹੁਣ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ ਤੁਹਾਨੂੰ। ਜੋ ਬਾਏ ਬਾਏ।